ਸਾਦਗੀ, ਨਿਮਰਤਾ, ਸਹਿਣਸ਼ੀਲਤਾ, ਭੋਲਾਪਣ ਮਨੁੱਖ ਦੀ ਸ਼ਖਸੀਅਤ ਨੂੰ ਉਭਾਰਦਾ ਹੈ। ਗੁਰਮਤਿ ਵਿੱਚ ਇਸ ਦੀ ਕੋਈ ਸੀਮਾ ਨਹੀਂ। ਅੱਜ ਅਸੀਂ ਜਿਸ ਸ਼ਖਸੀਅਤ ਦਾ ਜ਼ਿਕਰ ਕਰ ਰਹੇ ਹਾਂ, ਉਹ ਮਾਣਮੱਤੀ ਸ਼ਖਸੀਅਤ ਵੱਲੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕੀਤਾ ਜਾਂਦਾ ਵੈਰਾਗਮਈ ਕੀਰਤਨ ਸੰਗਤਾਂ ਨੂੰ ਧੁਰ ਅੰਦਰ ਤੱਕ ਝੰਜੋੜਦਾ ਹੀ ਨਹੀਂ, ਸਗੋਂ ਸੰਗੀਤ ਵਿੱਚ ਇੱਕਮਿੱਕ ਹੋ ਕੇ ਉਹਨਾਂ ਦੀ ਮਿੱਠੀ ਆਵਾਜ਼ ਗੁਰਮਤਿ ਦੇ ਸੁਨਹਿਰੀ ਪੰਨਿਆਂ ਨੂੰ ਫਰੋਲਦੀ ਹੈ। ਪੰਥ ਦੇ ਲਈ ਬੜੇ ਮਾਣ ਤੇ ਫਖਰ ਵਾਲੀ ਗੱਲ ਹੈ ਕਿ ਭਾਰਤ ਸਰਕਾਰ ਨੇ ਉਸ ਮਾਣਮੱਤੀ ਸ਼ਖਸੀਅਤ ਨੂੰ ਪਦਮਸ਼੍ਰੀ ਐਵਾਰਡ ਦੇ ਨਾਲ ਸਨਮਾਨਿਤ ਕੀਤਾ ਹੈ। ਦਾਸ ਦੀ ਮੁਰਾਦ ਹੈ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲੇ। ਉਹਨਾਂ ਦੀ ਸਾਦਗੀ, ਭੋਲਾਪਨ ਸਭ ਨੂੰ ਕਿਵੇਂ ਕਾਇਲ ਕਰਦਾ ਹੈ, ਆਓ Roohan Da Mel ਰਾਹੀਂ ਉਹਨਾਂ ਨਾਲ ਸਾਂਝ ਪਾਈਏ।
ਭਾਈ ਹਰਜਿੰਦਰ ਸਿੰਘ ਜੀ, ਕਲਾ ਭਜਨ ਗਾਇਨ।
ਗੁਰੂ ਪਿਆਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੀਆਂ ਬਹੁਤ ਸਾਰੀਆਂ ਦੁਆਵਾਂ, ਆਪ ਦੀਆਂ ਅਸੀਸਾਂ, ਸਭ ਦਾ ਵੱਡਿਆਂ ਛੋਟਿਆਂ ਦਾ ਆਸ਼ੀਰਵਾਦ ਮੇਰੇ ਨਾਲ। ਆਪ ਜੀ ਦੀ ਜੋ ਬਹੁਤ ਵੱਡੀ ਮੈਨੂੰ ਦੇਣ ਹੈ, ਆਪ ਨੇ ਕੀਰਤਨ ਸੁਣਿਆ ਔਰ ਉਸ ਤੁਹਾਡੀ ਸਰੋਤ ਦਾ ਸਦਕਾ ਅੱਜ ਮੈਨੂੰ ਭਾਰਤ ਸਰਕਾਰ ਵੱਲੋਂ ਪਦਮਸ਼੍ਰੀ ਐਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਇਹ ਜੋ ਮੇਰੇ ਮੈਡਲ ਲੱਗਾ ਹੋਇਆ, ਇਹ ਰਾਸ਼ਟਰਪਤੀ ਜੀ ਵੱਲੋਂ ਦਿੱਤਾ ਗਿਆ। ਤੇ ਇੱਕ ਉਹਨਾਂ ਨੇ ਹੋਰ ਕੀ ਦਿੱਤਾ, ਇਹ ਮੈਂ ਤੁਹਾਡੇ ਸਾਹਮਣੇ ਖੋਲ੍ਹਦਾ। ਇਹ ਲਿਫਾਫਾ, ਸੋ ਭਾਰਤ ਸਰਕਾਰ ਦੀ ਉੱਤੇ ਮੋਹਰ ਵੀ ਲੱਗੀ ਹੋਈ ਹੈ ਤੇ ਇਹ ਇੱਕ ਰੋਲ ਹੈ ਵਿੱਚ ਇਹਦੇ, ਤੇ ਇਹ ਮੈਂ ਖੋਲ੍ਹ ਕੇ ਦੇਖਦਾ ਇਹਦੇ ਵਿੱਚ ਕੀ, ਮੈਨੂੰ ਵੀ ਨਹੀਂ ਪਤਾ ਕੀ ਹੈ। ਇਹ ਤੁਹਾਡੇ ਸਾਹਮਣੇ ਹੀ ਖੋਲ੍ਹਦਾ, ਇੱਧਰੋਂ ਖੁੱਲ੍ਹਦਾ ਕਿ ਇੱਧਰੋਂ ਖੁੱਲ੍ਹਦਾ। ਅੱਛਾ, ਇਹ ਦੇਖੋ ਜੀ, ਖੋਲ੍ਹ ਲਿਆ ਮੈਂ। ਤੇ ਇਹ ਹੈ ਜੀ, ਠੀਕ ਹੈ ਜੀ, ਇਹਨੂੰ ਮੈਂ ਪਾਸੇ ਰੱਖ ਦੇਵਾਂ। ਤੇ ਮੇਰਾ ਖਿਆਲ ਹੈ ਸਰਟੀਫਿਕੇਟ ਲੱਗਦਾ ਮੈਨੂੰ। ਹਾਂ, ਸਰਟੀਫਿਕੇਟ ਹੈ। ਤੇ ਦੇਖੋ, ਮੇਰਾ ਨਾਂ ਲਿਖਿਆ ਹੋਇਆ ਤੇ ਵਾਹ ਵਾਹ, ਇਹ ਮੇਰਾ ਨਾਂ ਲਿਖਿਆ ਹੋਇਆ। ਇਹ ਮੈਨੂੰ ਇੰਜ ਲੱਗਦਾ ਮੇਰਾ ਇਕੱਲੇ ਦਾ ਨਾਂ ਨਹੀਂ ਲਿਖਿਆ, ਮੇਰੇ ਸਭ ਦੋਸਤਾਂ ਦਾ, ਮੇਰੇ ਸਭ ਕੀਰਤਨੀ ਵੀਰਾਂ ਦਾ ਲਿਖਿਆ ਹੋਇਆ। ਮੈਂ ਸਿਰਫ ਉਹਨਾਂ ਦਾ ਇੰਜ ਕਹਿ ਲਓ ਵੀ ਮੁਖੀ ਬਣ ਕੇ ਮੈਂ ਇਹ ਸਨਮਾਨ ਲੈ ਕੇ ਆਇਆ। ਇਹ ਸਰਟੀਫਿਕੇਟ ਮਿਲਿਆ। ਇਹ ਮੇਰੇ ਪਦਮ ਸ਼੍ਰੀ ਸਨਮਾਨ ਦਾ ਹਿੱਸੇਦਾਰ ਮੇਰਾ ਛੋਟਾ ਵੀਰ, ਮੇਰੀ ਜਾਨ ਭਾਈ ਮਨਿੰਦਰ ਸਿੰਘ ਵੀ ਹੈ ਔਰ ਮੇਰਾ ਬੇਟਾ ਜਸਪ੍ਰੀਤ ਸਿੰਘ, ਗੁਰਿੰਦਰਪਾਲ ਸਿੰਘ, ਭਾਈ ਹਰਨਾਮ ਸਿੰਘ ਮੇਰੇ ਸਭ ਤੋਂ ਪਹਿਲਾਂ ਜਥੇ ਦੇ ਸਾਥੀ ਸੀ, ਇਹ ਉਹਨਾਂ ਦਾ ਵੀ ਸਨਮਾਨ ਹੈ। ਤੇ ਤਕਰੀਬਨ 20 ਸਾਲ ਮੇਰੇ ਨਾਲ ਲਗਾਤਾਰ ਜੇਪੀ ਸਿੰਘ, ਜਤਿੰਦਰਪਾਲ ਸਿੰਘ ਨੇ ਤਬਲਾ ਵਜਾਇਆ, ਇਹ ਉਸ ਦਾ ਵੀ ਸਨਮਾਨ ਹੈ। ਤੋ ਮੇਰਾ ਟੀਮ ਵਰਕ ਸੀ, ਜਿਸ ਟੀਮ ਵਰਕ ਕਰਕੇ ਇਹ ਸਾਰਾ ਮੈਨੂੰ ਮਾਣ ਸਨਮਾਨ ਮਿਲਿਆ। ਤੇ ਸਭ ਤੋਂ ਵੱਡਾ ਤੁਹਾਡਾ ਸਭ ਦਾ ਸਹਿਯੋਗ, ਸਾਰਿਆਂ ਨੇ ਜੋ ਮੈਨੂੰ ਕੀਰਤਨ ਸੁਣ ਕੇ ਸਨਮਾਨਿਆ, ਉਹ ਤਾਂ ਉਸ ਵਰਗਾ ਤਾਂ ਸਨਮਾਨ ਹੋਰ ਕੋਈ ਹੈ ਹੀ ਨਹੀਂ, ਪਰ ਤੁਹਾਡੇ ਕਰਕੇ, ਤੁਹਾਡੇ ਸਰੋਤ ਕਰਕੇ ਮੈਨੂੰ ਇਹ ਸਨਮਾਨ ਮਿਲਿਆ। ਸੋ ਇਹ ਪਦਮ ਸ਼੍ਰੀ ਤੇ ਪਦਮ ਸ਼੍ਰੀ ਦੇ ਨਾਲ ਇੱਕ ਸਰਟੀਫਿਕੇਟ ਜਿਹੜਾ ਰਾਸ਼ਟਰਪਤੀ ਵੱਲੋਂ ਮਿਲਦਾ, ਉਹ ਮਿਲਿਆ ਜੀ। ਸੋ ਫਿਰ ਇਹ ਮੈਂ ਹੁਣੇ ਹੁਣੇ ਅਜੇ ਰਾਸ਼ਟਰਪਤੀ ਭਵਨ ਚੋਂ ਆਇਆ ਤੇ ਅਗਲੀਆਂ ਗੱਲਾਂ ਫਿਰ ਤੁਹਾਡੇ ਨਾਲ ਫਿਰ ਕਰਦਾ ਸੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।